ਹਾਂ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸ਼ਮਸ਼ੇਰ ਮੱਲ੍ਹੀ ਰਾਮਪੁਰਾ ਫੂਲ। ਸੋ ਅੱਜ ਗੱਲ ਕਰਨ ਲੱਗੇ ਹਾਂ ਆਪਾਂ ਚਾਰ ਅਮਲੀਆਂ ਦੇ ਸੁਪਨਿਆਂ ਦੀ, ਕਿ ਰਾਤ ਨੂੰ ਉਹਨਾਂ ਨੂੰ ਸੁਪਨੇ ਆਉਂਦੇ ਆ, ਸੁਪਨੇ ਦੇ ਵਿੱਚ ਕੌਣ ਕੀ ਬਣਦਾ ਤੇ ਜਦੋਂ ਅੱਖ ਖੁੱਲ੍ਹਦੀ ਆ ਉਹ ਕਿੱਥੇ ਪਏ ਹੁੰਦੇ ਆ। ਲੱਗਦਾ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਪਿਆਰ ਦੇਵੋਗੇ। ਸੋ ਸੁਣਿਓ। ਕਹਿੰਦਾ, ਚਾਰੇ ਅਮਲੀ ਹੋ ਗਏ ਇਕੱਠੇ, ਵੇਖਣ ਨੂੰ ਸੀ ਹੱਟੇ ਕੱਟੇ। ਪਹਿਲੇ ਅਮਲੀ ਆਖ ਸੁਣਾਇਆ, ਡੀ ਟੀ ਓ ਮੈਨੂੰ ਜਿਵੇਂ ਬਣਾਇਆ, ਚਿੱਟੀ ਕਾਰ ਸੀ ਮੇਰੇ ਥੱਲੇ, ਮੇਰੀ ਹੋ ਗਈ ਬੱਲੇ ਬੱਲੇ, ਰੋਕ ਲਈਆਂ ਮੈਂ ਕਾਰਾਂ ਜੀਪਾਂ, ਵਿੱਚੇ ਪੀਟਰ ਰੇਹੜੇ ਘੜੀਸਾਂ, ਕੀ ਵਾਸਤੇ ਗੱਡੀ ਫੜਦੇ, ਨੋਟਾਂ ਨਾਲ ਮੈਂ ਜੇਬ ਸੀ ਭਰ ਲਈ। ਪੀਟਰ ਰੇਹੜੇ ਸਾਈਡ ਤੇ ਲਾਓ, ਆਪੋ ਆਪਣੇ ਕਾਗਜ਼ ਦਿਖਾਓ, ਨਹੀਂ ਕਾਗਜ਼ ਤਾਂ ਪੈਸੇ ਧਰ ਦਿਓ ਜਾਂ ਫਿਰ ਪੀਟਰ ਬੰਦ ਕਰ ਦਿਓ, ਪੈਸੇ ਬਿਨਾਂ ਤੁਹਾਨੂੰ ਚੱਲਣ ਨਹੀਂ ਦੇਣਾ ਤੇ 1 ਇੰਚ ਤੁਹਾਨੂੰ ਹੱਲਣ ਨਹੀਂ ਦੇਣਾ। ਕਹਿੰਦਾ, ਮੇਰੀ ਕੋਠੀ ਪਊ ਕਿੱਦਾਂ, ਛੱਡਦਾ ਰਹੇ ਤੁਹਾਨੂੰ ਇਹ ਤਾਂ ਟੈਂਪੂ ਚਲਾਉਂਦਾ ਢੰਗ ਦਾ ਨਹੀਂ, ਫਿਰ ਥਾਣੇ ਬੰਦ ਕਰ ਇਹਨੂੰ, ਕੀ ਸਾਲਿਆ ਖੇਡ ਬਣਾਈ ਤੇ ਅਜੇ ਤੱਕ ਨਹੀਂ ਫੀਸ ਪਹੁੰਚਾਈ। ਪਰ ਜਦੋਂ ਸੀ ਖੁੱਲ੍ਹ ਗਈ ਅੱਖੀਂ ਚਾਰ ਚੁਫੇਰੇ ਤੱਕਣੀ ਤੱਕੀ, ਨਾ ਕੋਈ ਕਾਰ ਤੇ ਨਾ ਕੋਈ ਰੇਹੜਾ, ਭੇਡਾਂ ਦੇ ਨਾਲ ਭਰਿਆ ਵਿਹੜਾ। ਫੇਰ ਕੀ, ਬਸ ਰੋਂਦਾ ਰਹਿ ਗਿਆ, ਡੀ ਟੀ ਓ ਦਾ ਅਹੁਦਾ ਕੋਈ ਹੋਰ ਹੀ ਲੈ ਗਿਆ। ਕਹਿੰਦਾ, ਦੂਜੇ ਦਾ ਵੀ ਸੁਣ ਲਓ ਸੁਪਨਾ, ਜਿਹੜਾ ਛੁਪਿਆ ਨਹੀਂ ਜੀ ਛੁਪਣਾ, ਰਾਤੋਂ ਰਾਤ ਮੈਂ ਡਾਕਟਰ ਬਣ ਗਿਆ, MBBS ਦੀ ਡਿਗਰੀ ਕਰ ਗਿਆ। ਵੱਡਾ ਸਾਰਾ ਇੱਕ ਬੋਰਡ ਲਾਤਾ, ਮੱਲ੍ਹੀ ਕਲੀਨਿਕ ਉੱਤੇ ਲਿਖਾਤਾ, 4 ਰੁਪਈਆਂ ਦਾ ਟੀਕਾ ਲਾ ਕੇ, 2 ਰੁਪਈਆਂ ਦੀਆਂ ਗੋਲੀਆਂ ਪਾ ਕੇ, 6 ਰੁਪਈਆਂ ਦੀ ਦਵਾਈ ਸੀ ਸਾਰੀ, ਤੇ 50 ਦੀ ਪਰਚੀ ਅੱਗੇ ਮਾਰੀ, ਅਗਲਾ ਮਰੀਜ਼ ਵੀ ਜਲਦੀ ਆਓ, ਛੇਤੀ ਛੇਤੀ ਆਓ ਤੇ ਜਾਓ, ਓ ਰਾਮੂ ਜਰਾ ਇੱਧਰ ਆਓ, ਓਏ ਆਹ ਮਰੀਜ਼ ਨੂੰ ਅੰਦਰ ਲਿਜਾਓ, ਆਪਰੇਸ਼ਨ ਲਈ ਸਾਨੂੰ ਤਿਆਰ ਕਰੋ ਬਈ, ਪੰਜ ਜਣਿਆਂ ਦਾ ਪ੍ਰਬੰਧ ਕਰੋਗੇ, ਪੰਜ ਜਣਿਆਂ ਦਾ ਖੂਨ ਲਵਾਂਗੇ, ਮਰੀਜ਼ ਇਹਨਾਂ ਦਾ ਠੀਕ ਕਰਾਂਗੇ। ਪੰਜ ਬੋਤਲਾਂ ਖੂਨ ਕਢਾਤਾ, ਰਾਮੂ ਨੂੰ ਮੈਂ ਸਭ ਸਮਝਾਤਾ, ਇੱਕ ਬੋਤਲ ਮਸਾਂ ਡਰਿਪ ਦਿਆਂਗੇ, ਬਾਕੀ ਦਾ ਆਪਾਂ ਵੇਚ ਦਿਆਂਗੇ, ਪੈਸੇ ਇਹਨਾਂ ਤੋਂ ਪਹਿਲਾਂ ਲੈ ਲਈਂ, ਬਚਣ ਦੀ ਲੱਗਦਾ ਆਸ ਕੋਈ ਹੈ ਨਹੀਂ। ਇੱਕ ਮਹੀਨੇ ਵਿੱਚ ਕੋਠੀ ਪਾ ਦੂੰ, ਕੋਠੀ ਕਾਹਦੀ, ਸੋਗ ਪਿਆ ਸੀ, ਹਸਪਤਾਲ ਮੈਂ ਬੇਹੋਸ਼ ਪਿਆ ਸੀ, ਪੰਜ ਬੋਤਲਾਂ ਖੂਨ ਸੀ ਲਾਤਾ, ਮੈਨੂੰ ਹੀ ਧਰ ਕੇ ਰਗੜਾ ਲਾਤਾ। ਡਾਕਟਰੀ ਤਾਂ ਮੈਂ ਉੱਥੇ ਹੀ ਛੱਡ ਗਿਆ, ਰੱਬਾ ਹੋਰ ਨਾ ਦੇਵੀਂ ਅਹੁਦਾ। ਕਹਿੰਦਾ, ਤੀਜਾ ਅਮਲੀ ਰਹੇ ਕਿ ਪਿੱਛੇ, ਉਹਦੀ ਵੀ ਅੱਜ ਸੁਣ ਲਓ ਕਿੱਸੇ। ਰਾਤੋਂ ਰਾਤ ਮੈਂ ਡੀ ਓ ਲਾਤਾ, ਐਤਵਾਰ ਦਾ ਟੂਰ ਰਖਾਤਾ, ਮਾਰੀ ਬੈਲ ਤੇ ਹੋਈ ਟਰਨ ਟਰਨ, ਅੰਦਰ ਭੱਜ ਕੇ ਆ ਗਿਆ ਪੀਅਨ। ਕਹਿੰਦਾ, ਦੱਸੋ ਸਾਹਿਬ ਕੀ ਹੁਕਮ ਹੈ ਮੇਰਾ? ਉਹ ਕਹਿੰਦਾ, ਲਿਆ ਭੋਰਾ ਬਹਿ ਜੇ ਬੇੜਾ ਤੇਰਾ। ਸਕੂਲ ਆਪਾਂ ਚੈੱਕ ਨਹੀਂ ਕਰਨੇ, ਵਿਹਲੇ ਬੈਠੇ ਮਾਸਟਰ ਫੜਨੇ, ਸਵਾਟਰ ਬੁਣਦੀ ਮੈਡਮ ਨਹੀਂ ਛੱਡਣੀ ਤੇ ਅਗਲੀ ਪਿਛਲੀ ਕਸਰ ਕੱਢਣੀ। ਮਾਸਟਰ ਭੈਣ ਜੀ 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 ਕਰਨੀ, ਮੈਂ ਅੱਗੋਂ ਗੱਲ ਰੋਹਬ ਚ ਕਰਨੀ, ਡੀ ਓ ਵਾਲਾ ਰੈਂਕ ਦਿਖਾ ਦੂੰ, ਸਭ ਨੂੰ ਧਰ ਕੇ ਖੂੰਜੇ ਲਾ ਦੂੰ। ਕਹਿਣ ਬੱਚਿਆਂ ਨੂੰ ਟਿਊਸ਼ਨ ਬਾਰੇ, ਨਹੀਂ ਤਾਂ ਫੇਲ ਹੋਣਗੇ ਸਾਰੇ, ਤੇ ਬੱਚੇ ਫਿਰ ਕੀ ਕਰਨਗੇ, ਘਰ ਆ ਕੇ ਮਾਪਿਆਂ ਨਾਲ ਲੜਨਗੇ। ਪੁੱਛਣ ਵਾਲਾ ਹੋਵੇ ਇਹਨਾਂ ਨੂੰ। ਕਹਿੰਦਾ, ਪੁੱਛਣ ਵਾਲਾ ਹੋਵੇ ਇਹਨਾਂ ਨੂੰ, ਉਹ 7 ਘੰਟੇ ਤੁਸੀਂ ਪੜ੍ਹਾਓ ਜਿਹਨਾਂ ਨੂੰ, ਸਾਰਾ ਦਿਨ ਨਹੀਂ ਜਿਹੜੇ ਪੜ੍ਹ ਸਕਦੇ, ਘੰਟੇ ਵਿੱਚ ਕੀ ਕਰ ਸਕਦੇ। ਪੈਸੇ ਠੱਗਣ ਦਾ ਮਸਲਾ ਹੈ ਸਾਰਾ, ਮਾਸਟਰ ਭੈਣ ਜੀਆਂ ਦਾ ਘਪਲਾ ਹੈ ਸਾਰਾ। ਇੰਨੀ ਗੱਲ ਨੂੰ ਸੋਚੀ ਜਾਵਾਂ, ਅਗਲੀ ਗੱਲ ਨੂੰ ਬੋਚੀ ਜਾਵਾਂ, ਖੁੱਲ੍ਹੀ ਅੱਖ ਖੜ੍ਹੀ ਕਰ ਵਾਲੀ ਤੇ ਗਾਲਾਂ ਦੀ ਉਹਨੇ ਵਾਛੜ ਲਾਤੀ। ਝੱਖੜ ਉੱਠਦਿਆਂ ਹੋਰ ਹੀ ਝੁੱਲ ਗਿਆ, ਡੀ ਓ ਵਾਲਾ ਤਾਂ ਅਹੁਦਾ ਹੀ ਭੁੱਲ ਗਿਆ। ਕਹਿੰਦਾ, ਚੌਥੇ ਦੀ ਵੀ ਸੁਣੋ ਕਹਾਣੀ, ਚੌਥੇ ਦੀ ਵੀ ਸੁਣੋ ਕਹਾਣੀ, ਉਲਝੀ ਫਿਰਦੀ ਜਿਹਦੀ ਤਾਣੀ, ਤਹਿਸੀਲਦਾਰ ਦਾ ਰੀਡਰ ਲਾਤਾ, 420 ਚ ਜੱਟਾਂ ਫਸਾਤਾ। ਭੈਣ ਕਿਸੇ ਦੀ ਭਰਜਾਈ ਬਣਾ ਕੇ, ਨੰਬਰਦਾਰ ਦੀ ਗਵਾਹੀ ਪਵਾ ਕੇ, ਸਭ ਰਜਿਸਟਰੀਆਂ ਕਰਕੇ ਸਬ ਰਜਿਸਟਰੀਆਂ ਕਰਕੇ ਜਾਅਲੀ ਮੋਟੀ ਰਕਮ ਮੈਂ ਜੇਬ 'ਚ ਪਾ ਲਈ, ਤੇ ਮੈਨੂੰ ਰੀਡਰ ਕਿਹੜਾ ਆਖੂ, ਮੈਂ ਤਾਂ ਸਭ ਦਾ ਬਣ ਗਿਆ ਬਾਪੂ। ਉਹ ਪੈਸੇ ਬਿਨਾਂ ਕੋਈ ਕੰਮ ਨਹੀਂ ਕਰਨਾ, ਫਾਰਮ ਨਹੀਂ ਕੋਈ ਟੈਸਟ ਕਰਨਾ। ਪਰ ਜੇ ਜਾਅਲੀ ਕੰਮ ਕਰਾਉਣੇ, ਨੋਟ ਪੈਣੇ ਸਾਡੀ ਜੇਬ 'ਚ ਪਾਉਣੇ। ਨੰਗ ਤੋਂ ਸ਼ਾਹੂਕਾਰ ਬਣ ਗਿਆ, ਜਾਅਲੀ ਕੰਮ ਵਪਾਰ ਬਣ ਗਿਆ। ਕਹਿੰਦਾ ਜੀਤਾ ਮੀਤਾ ਕੋਈ ਨਾ ਪੁੱਛਾਂ, ਕਰ ਕਰ ਸਾਈਨ ਮੈਂ ਫਾਈਲਾਂ ਸੁੱਟਾਂ। ਕੋਈ ਕਿਸੇ ਨੂੰ ਗਿਲਾ ਨਾ ਗੁੱਸਾ, ਸਭ ਨੂੰ ਦਿਆਂ ਬਰਾਬਰ ਹਿੱਸਾ। ਪਰ ਇੱਕ ਦਿਨ ਫਿਰ ਸਾਧ ਦਾ ਆ ਗਿਆ, ਪੁਲਿਸ ਵਾਲਿਆਂ ਝੱਟ ਅੜਾ ਲਿਆ। ਪੁੱਛਦੇ ਮੈਨੂੰ ਜਾ ਕੇ ਥਾਣੇ, ਹੋਰ ਕਿੰਨਿਆਂ ਤੋਂ ਪੈਸੇ ਖਾਣੇ। ਠਾਹ ਮੌਰਾਂ ਵਿੱਚ ਡਾਂਗ ਸੀ ਠੋਕੀ, ਸਾਰੀ ਰੀਡਰੀ ਵਿੱਚ ਹੀ ਘੁੱਟੀ। ਖੁੱਲ੍ਹੀ ਅੱਖ ਤੇ ਦਾਣੇ ਭੁੰਨਾਂ, ਨੋਟਾਂ ਦੀ ਥਾਂ ਝੋਕਾ ਤੁੰਨਾਂ। ਤੇ ਹੱਥ ਜੋੜ ਲੋਕੋ ਬੇਨਤੀ ਮੇਰੀ, ਕਦੇ ਨਾ ਕਰਿਓ ਹੇਰਾ ਫੇਰੀ। ਉਹ ਸ਼ਮਸ਼ੇਰ ਮੱਲ੍ਹੀ ਨੂੰ ਮਾਫ ਕਰ ਦਿਓ, ਸੱਚ ਦੇ ਨਾਲ ਇਨਸਾਫ ਕਰ ਦਿਓ। ਸੋ ਦੋਸਤੋ, ਇਹ ਸੀ ਚਾਰ ਅਮਲੀਆਂ ਦੇ ਸੁਪਨੇ। ਕੋਈ ਸੁਪਨੇ ਦੇ ਵਿੱਚ ਕੋਈ ਡੀਟੀਓ ਬਣਦਾ ਹੈ, ਕੋਈ ਡਾਕਟਰ ਬਣਦਾ ਹੈ, ਕੋਈ ਮਾਸਟਰ ਬਣਦਾ ਹੈ, ਕੋਈ ਡੀਓ ਬਣਦਾ ਹੈ ਤੇ ਕੋਈ ਤਹਿਸੀਲਦਾਰ ਦਾ ਰੀਡਰ ਬਣਦਾ ਹੈ। ਸੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ Malhi Express YouTube channel ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਹੀ ਸ਼ਮਸ਼ੇਰ ਸਿੰਘ ਮੱਲ੍ਹੀ ਮੇਰਾ ਫੇਸਬੁੱਕ ਪੇਜ ਹੈ, ਉਸ ਨੂੰ ਫਾਲੋ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।